ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਤੇ ਅੱਜ ਦਾ ਵਲੌਗ ਮੇਰਾ ਹੁੰਦਾ ਘਰ ਤੋਂ ਸ਼ੁਰੂ। ਸੋ ਆਪਾਂ ਜਾਣਾ ਜੀ ਪਰਸੋਂ ਜਗਰਾਉਂ, ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਪਹਿਲਾਂ ਮੈਂ ਗੱਡੀ ਦਾ ਕੰਮ ਕਰਾ ਕੇ ਲਿਆਈ ਆ ਜੀ। ਤੇ ਮੈਂ ਗੱਡੀ ਦਾ ਪਹਿਲਾਂ ਕੰਮ ਕਰਾ ਕੇ ਲਿਆਇਆ ਜੀ, ਗੱਡੀ ਤੇ ਲੱਗ ਗਿਆ ਜੀ 10,000 ਰੁਪਈਆ, ਰਾਈਟ। ਸੋ ਇੱਕ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣੀ ਆ ਜੀ। ਇੱਕ ਨਾ ਕੁੜੀ ਆਈ ਸੀਗੀ ਤੇ ਆ ਉਹਨਾਂ ਹੱਥ ਨਾਲ ਉਹਨੇ ਕਢਾਈ ਕੀਤੀ ਆ। ਹੁਣੇ ਗਏ ਆ ਮੈਨੂੰ ਘਰੇ ਗਿਫਟ ਕਰਕੇ ਉਹ, ਤੇ ਚੜਾ ਕੇ ਆਏ ਉਹਨਾਂ ਨੂੰ। ਤੇ ਸੋ ਮੈਂ ਚੱਲੀ ਆ ਜੀ ਹੁਣ ਜੁੱਤੀ ਲੈਣ ਵਾਸਤੇ ਬਾਜ਼ਾਰ। ਤੇ ਮੈਂ ਏਸੀ ਕਰਤਾ ਬੰਦ, ਠੀਕ ਹੈ ਜੀ। ਹਾਂਜੀ ਫਰੈਂਡ, ਆਪਾਂ ਚੱਲੇ ਆ ਜੀ ਜੁੱਤੀ ਲੈਣ ਵਾਸਤੇ ਬਾਜ਼ਾਰ, ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ, ਠੀਕ ਹੈ। ਤੇ ਤੁਹਾਨੂੰ ਦਿਖਾਵਾਂਗੇ ਬਾਜ਼ਾਰ 'ਚ ਜੁੱਤੀ ਲੈਂਦੇ, ਬਣੇ ਰਹੋ। ਵਾਲੀ ਦੁਕਾਨ ਤੇ ਜੀ, ਠੀਕ ਹੈ। ਤੇ ਦੇਖਦੇ ਆ, ਬਾਈ ਨੂੰ ਕਹਿੰਦੇ ਜੁੱਤੀਆਂ ਦਿਖਾ, ਦਿਖਾਉਂਗੇ ਮੇਰੀ ਜੁੱਤੀ? ਦਿਖਾ ਦਿਓ ਜਿਹੜੀਆਂ ਅੱਜ ਕੱਲ੍ਹ ਚੱਲੀ ਜਾਂਦੀਆਂ। ਥੋੜੀ ਵਧੀਆ ਜਿਹੀ ਦਿਖਾ ਦੀ ਬਾਈ। ਆਹ ਜੁੱਤੀ ਪਸੰਦ ਆਈ। ਜੁੱਤੀਆਂ ਤਾਂ ਵੈਸੇ ਬਹੁਤ ਸੋਹਣੀਆਂ ਨੇ, ਪਰ ਉਹਦੇ 'ਚ ਮੈਨੂੰ ਹੋਰ ਨਹੀਂ, ਗੂੜ੍ਹਾ ਜਿਹਾ ਕਲਰ ਨਹੀਂ ਮਿਲਿਆ। ਜੁੱਤੀ ਆ ਵੀ ਬਹੁਤ ਘੈਂਟ ਸੀਗੀ।
ਗੂੜ੍ਹਾ ਨਾ, ਉਹ ਫਿਰ ਜੈਂਟਸ ਆ ਜਾਂਦਾ।
ਅੱਛਾ।
ਹਾਂ, ਇਹਨੂੰ ਪਾਉਂਦਾ ਨਹੀਂ ਲੇਡੀਜ਼ ਕੋਈ।
ਤੇ ਕੱਟ ਵਰਕ ਵਾਲੀ ਕੋਈ, ਹਾਂ, ਹੋਰ ਦਿਖਾ ਦਿਓ।
ਇਹ ਡਾਰਕ ਕਲਰ ਆ ਜੀ, ਦੋ ਤਿੰਨ ਕਲਰ ਆ ਜਾਣਗੇ ਇਹਦੇ ਵਿੱਚ।
ਬਸ ਪਾ ਕੇ ਦਿਖਾਉਂਦੇ। ਜੁੱਤੀ ਆ ਵੀ ਸੋਹਣੀ ਹੈ ਨਾ।
ਇਹ ਡਬਲ ਸ਼ੇਡ ਬਣਾਈ ਹੈ। ਨਾਲੇ ਜਿਹੜੇ ਮਰਜ਼ੀ ਸੂਟ ਨਾਲ ਪਾਈਏ, ਕਲਰ ਹਿਸਾਬ ਨਾਲ।
ਆਹੀ ਲੈਣੀ ਫਿਰ। ਕਮੈਂਟ ਕਰਕੇ ਦੱਸੋ ਜੀ, ਪੈਰ ਹੀ ਬਾਹਲੇ ਕਾਲੇ ਆਈ ਜਾਂਦੇ ਆ।
ਪਰਮਾਤਮਾ ਨੇ ਰੰਗ
ਰੰਗ ਰੂਪ ਤਾਂ ਸਹੀ ਗੱਲ ਹੈ ਜੀ।
ਦੋ ਰੰਗ ਬਣਾਏ ਆ ਜੀ।
ਕਿਹੜਾ ਬੱਬੂ ਉਹ ਪਸੰਦ ਸੀ ਕੱਟ ਵਰਕ। ਸੋ ਆਹ ਵਾਲੀ ਜੁੱਤੀ ਆ ਗਈ ਜੀ ਪਸੰਦ, ਇਹੀ ਲੈ ਲੈਂਦੇ ਆ। ਬਾਹਲੀ ਭਕਾਈ ਨਹੀਂ ਕਰਾਈ ਆਪਾਂ, ਠੀਕ ਆ, ਬਾਈ ਦੀ ਵਿਚਾਰੇ ਦੀ। ਤੇ ਕਿੰਨੇ ਪੈਸੇ ਜੀ?
ਇਹ 650 ਦੀ ਹੈ।
ਤੁਸੀਂ 550 ਦੱਸਿਆ ਪਹਿਲਾਂ ਜੀ।
ਇਹ 550 ਦੀ।
500 ਰੁਪਏ ਲੈ ਲਓ।
500 ਦਾ।
ਕਿਉਂਕਿ ਬੋਹਣੀ ਦਾ ਟਾਈਮ ਆ, ਹੋਰ ਹੁਣ ਅਸੀਂ ਵੀ
ਕਿਉਂਕਿ ਇਹ ਇਸ ਤੋਂ ਬਰੀਕ ਢਿੱਲਾ ਹੈ ਸਾਰਾ।
ਅਸੀਂ ਭਕਾਈ ਕਰਾਈ ਨਹੀਂ ਬਾਈ ਤੇਰੀ ਇੰਨੀ।
ਠੀਕ ਹੈ।
ਲੈ ਬਈ, ਸਕੈਨਰ ਦੇ ਦੇ, ਲੈ 500 ਰੁਪਏ ਕਰ ਬਾਬੂ।
ਉਹ ਸੱਤਾ ਕਹਿੰਦਾ ਵੀ ਜੁੱਤੀ ਉਹ ਪਸੰਦ ਨਹੀਂ ਆਈ ਸੱਤੇ ਨੂੰ, ਉਹ ਹੁਣ ਚੇਂਜ ਕਰ ਆਂਦੀ, ਹੁਣ ਆ ਲਿਆਂਦੀ ਆ ਜਿਹੜੀ ਪਹਿਲਾਂ ਪਾਈ ਸੀਗੀ ਪੈਰਾਂ 'ਚ, ਇਹ ਲਿਆਂਦੀ ਜੀ। ਤੁਸੀਂ ਕਮੈਂਟ ਕਰਕੇ ਜਰੂਰ ਦੱਸੋ, ਠੀਕ ਹੈ, ਵੀ ਸੋਹਣੀ ਹੈ ਜੁੱਤੀ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਤੋ ਦੇਖ ਲਓ ਜੀ ਮਹਿਣਾ ਚੌਂਕ ਬਠਿੰਡੇ ਦਾ, ਦੇਖੋ ਕਿੱਡਾ ਸੋਹਣੀ ਮਾਰਕੀਟ ਆ। ਦੇਖੋ ਬਹੁਤ ਚੀਜ਼ਾਂ ਨੇ ਇੱਥੇ, ਠੀਕ ਆ, ਪਰ ਪੈਸੇ ਹੋਣੇ ਚਾਹੀਦੇ ਆ ਕੋਲੇ। ਤੇ ਤੁਹਾਨੂੰ ਪਤਾ ਅੱਜ ਕੱਲ ਦੇ ਟਾਈਮ 'ਚ ਪੈਸੇ ਕਿਹਦੇ ਕੋਲੇ ਆ, ਹਨਾ। ਤੇ ਆਹ ਦੇਖੋ ਇੱਧਰ 15 ਅਗਸਤ ਦੀ ਪੂਰੀ ਤਿਆਰੀ ਆ, ਪੂਰੀ ਜੋਰਾਂ ਸ਼ੋਰਾਂ ਤੇ। ਉਧਰ ਬਾਂਸਰੀਆਂ ਵੱਜੀ ਜਾਂਦੀਆਂ ਬਾਹਰ।
ਮਹਿਣਾ ਚੌਂਕ ਇਹ ਜੀ, ਸਾਡੇ ਸ਼ਹਿਰ ਦਾ ਮਹਿਣਾ ਚੌਂਕ ਬਠਿੰਡਾ।
ਮਹਿਣਾ ਚੌਂਕ ਬਠਿੰਡਾ। ਉਧਰ ਜਾ ਰਿਹਾ ਡੌਗੀ ਬਹਿ ਕੇ। ਹਾਂਜੀ, ਉਹ ਸਾਡੇ ਬਠਿੰਡੇ ਸ਼ਹਿਰ ਦੀ ਗੋਲ ਡੱਗੀ ਪੂਰੀ ਮਸ਼ਹੂਰ, ਗੋਲ ਡੱਗੀ ਜਿਹਨੂੰ ਕਹਿੰਦੇ ਆ ਗੋਲ ਡੱਗੀ।
5 ਗ੍ਰੇਟ ਵਾਲੇ ਆ ਗਏ।
5 ਗ੍ਰੇਟ ਵਾਲੇ ਉਹ ਖੜੇ ਆ ਬਾਈ ਸਾਡੇ 5 ਗ੍ਰੇਟ ਵਾਲੇ। ਆਪਾਂ ਇੱਥੋਂ ਲੈਣਾ ਜੀ ਮਿਕਸੀ ਦਾ ਜੱਗ। ਜੱਗ ਆਪਣੇ ਛੋਟਾ ਸੀਗਾ, ਬਨਾਨਾ ਸ਼ੇਕ ਵਗੈਰਾ ਬਣਾਉਣ ਲਈ ਤੰਗ ਹੁੰਦੇ ਸੀ, ਤੇ ਉਹ ਚੱਲੇ ਆਪਾਂ ਉਹ ਸਾਹਮਣੇ ਦੁਕਾਨ ਤੇ, ਮੁੰਡੇ ਨੇ ਕਹਿਤਾ ਆ ਜਾਓ। ਅੱਛਾ, ਆਪਾਂ ਨੂੰ ਸਾਰੇ ਜਾਣਦੇ ਆ ਜੀ, ਆਪਣਾ ਨਾਂ ਚੱਲਦਾ।
ਇਧਰਲੀ ਸਾਈਡ ਆ।
ਹੁਣ ਆਉਂਦਾ ਹੀ ਹੈ। ਠੀਕ ਹੈ, ਵਧੀਆ।
ਕਿਵੇਂ ਬਾਈ?
ਇਹਦਾ ਜੱਗ ਦੇ ਦਿਓ। ਬਹੁਤ ਦਿਨ ਹੋ ਗਏ ਤੁਹਾਨੂੰ ਕਹਿੰਦੇ ਨੂੰ ਸਾਡੀ ਸ਼ੌਪ ਤੇ ਮਿਲੇ।
ਵਧੀਆ ਵਧੀਆ ਵਧੀਆ।
ਹਾਂਜੀ, ਇਹਦਾ ਜੱਗ ਲੈਣਾ ਜੀ।
ਵੱਡਾ ਚਾਹੀਦਾ ਜੀ।
ਦਿਖਾ ਦਿਓ ਲਾਲਾ ਜੀ ਨੂੰ ਵੀ ਦਿਖਾ ਦਿਓ, ਬਲੌਗ ਦੇਖ ਲੈਣਗੇ ਚਲੇ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਕਿਰਨ ਬਠਿੰਡਾ ਦੇ ਨਾਂ ਤੇ।
ਅੱਛਾ ਜੀ।
ਆ ਤੁਹਾਡੀ ਸ਼ਾਪ ਦੀ ਨਾ ਸਾਰੀ ਹੋਊਗੀ ਫਿਲਮ ਆਊਗੀ ਇਹਦੇ ਵਿੱਚ।
ਹਾਂ, ਮੈਂਗੋ ਸ਼ੇਕ।
ਸੋ ਹਾਂਜੀ, ਤੇ ਲਾਲਾ ਜੀ ਕਹਿੰਦੇ ਵੀ ਬਹਿ ਜਾਓ ਭਾਈ ਤੁਸੀਂ, ਤੇ ਜੱਗ ਇਹਦੇ ਪਏ ਆ ਸਟੋਰ 'ਚ, ਪਾਣੀ ਪੂਣੀ ਕਹਿੰਦੇ ਠੰਡਾ ਪੀ ਲਓ।
ਪਾਣੀ ਪੂਣੀ ਪੀ ਲਓ ਠੰਡਾ।
ਤੇ ਸੋ ਕਿਰਨ ਬਠਿੰਡਾ ਲੱਗੀ ਹੈ ਜੀ ਬਹਿਣ, ਠੀਕ ਹੈ। ਤੇ ਗਾਂਧੀ ਮਾਰਕੀਟ ਹੈ ਜੀ, ਗਾਂਧੀ ਮਾਰਕੀਟ ਹੈ ਸ਼ਾਪ ਜੀ।
ਗਾਂਧੀ ਮਾਰਕੀਟ। ਓਏ, ਝੋਲਾ ਦੇ ਦੇ।
ਤੇ ਦੇ ਬਾਈ ਝੋਲਾ ਦੇ ਓਏ ਕਾਕੇ। ਕਾਕਾ ਹੱਸਦਾ ਫਰੈਂਡ। ਤੇ ਤੁਹਾਡੀ ਦੁਕਾਨ ਤੇ ਪਤਾ ਕੌਣ ਆਇਆ? ਕਿਰਨ ਬਠਿੰਡਾ। ਵਾਸਤੇ ਆ ਕੇ ਠੰਡਾ ਪਾਣੀ, ਠੀਕ ਹੈ।
ਲਓ ਵੀਰੇ ਪਾਣੀ।
Thank you ਵੀਰੇ।
ਤੁਸੀਂ ਜਦੋਂ ਵੀ ਆਉਣਾ ਜੀ ਗਾਂਧੀ ਮਾਰਕੀਟ ਜ਼ਰੂਰ ਲਾਲੇ ਦੀ ਦੁਕਾਨ ਤੇ ਭਾਂਡੇ ਤੇ ਆਹ ਮਾਰਕੀ ਗਲਾਸ, ਕੌਲੀਆਂ, ਗੜਵੀਆਂ, ਤਵੇ, ਪਰਾਂਤਾਂ, ਜੋ ਵੀ ਘਰ ਦੇ ਵਿੱਚ ਆਪਾਂ ਨੂੰ ਲੇਡੀਜ਼ ਨੂੰ ਸਮਾਨ ਦੀ ਲੋੜ ਹੁੰਦੀ ਆ, ਸੋ ਇੱਥੇ ਸ਼ਾਪ ਤੇ ਆਣਾ ਜ਼ਰੂਰ, ਠੀਕ ਹੈ।
ਆਪਣੇ ਬਾਹਰ ਸੇਲ ਵੀ ਲੱਗੀ ਪਈ ਹੈਗੀ ਹੈ ਭਾਂਡਿਆਂ ਦੀ।
ਹਾਂਜੀ, ਸੇਲ ਕਾਹਦੀ ਲੱਗੀ ਹੈ? ਪੰਜ ਦੱਸ ਦੋ ਮਾੜਾ ਜਿਹਾ ਦੱਸ ਦੋ।
ਆ ਬਾਹਰ ਦੇਖੋ ਸੇਲ, ਆ ਮੁੰਡਾ ਬੈਠਾ ਪਿਆ ਆਪਣਾ।
ਇਹ ਤਾਂ ਆਪਣੇ ਬੀੜ ਦਾ ਹੀ ਹੈ।
ਹਾਂ,
ਮੈਂ ਤਾਂ ਜਾਣਦੇ ਆ, ਤੈਨੂੰ ਨਹੀਂ ਜਾਣਦੇ।
ਆਹ ਸੇਲ ਲੱਗੀ ਪਈ ਦੇਖ ਲਓ ਭਾਂਡੇ ਦੇ ਵੀਰੇ।
ਅਸੀਂ ਇਹਦੇ ਕਰਕੇ ਆਏ ਆ ਬਈ। ਤਾਂ ਆਹ ਝੋਲਾ ਜਿਹਾ ਗਲ 'ਚ ਪਾ ਕੇ ਕੰਮ ਕਰਨ ਵਾਲਾ, ਤੇ ਬਾਈ ਯਾਰ ਕਹਿੰਦੇ ਨਾ ਮੈਨੂੰ ਦੇਦਾ ਜਿਵੇਂ ਬੈੱਡ ਦੀ ਚਾਦਰ ਲਮਕਾਈ ਹੁੰਦੀ ਗਲ ਦੇ ਵਿੱਚ। ਤੇ ਸੋ ਇਹੋ ਜਿਹੀ ਤੁਸੀਂ ਤੁਹਾਨੂੰ ਮੈਂ ਘਰੇ ਜਾ ਕੇ ਦਿਖਾ ਵੀ ਸਕਦੀ ਆ, ਆਪਣੇ ਬੈੱਡ ਦੀ ਚਾਦਰ ਆ ਜਾਵਾਂ। ਉਹ ਮੈਂ ਪਾੜ ਕੇ ਸਿੱਟ ਕੇ ਸੀਗੀ ਤੇ ਇਹ ਚੱਕ ਲਿਆ ਇਹਨਾਂ ਨੇ ਆ ਕੇ ਆਹ ਬਣਵਾ ਲਿਆ। ਐਵੇਂ ਆ ਨਾ ਜੀ ਗੱਲ। ਹੁਣ ਆਪਾਂ ਆਹ ਕਲਰ ਦੇਖਦੇ ਆ।
ਬੈੱਡ ਦੀ ਚਾਦਰ ਕਿਹੜਾ ਮਾੜੀ ਹੈਗੀ।
ਕਿੰਨੇ ਦਾ ਬਾਈ ਇਹ? ਆਹ ਠੀਕ ਆ।
ਹਾਂ, ਠੀਕ ਆ।
YL।
ਸੋ ਆਹ ਕਮੈਂਟ ਕਰਕੇ ਦੱਸੋ ਵੀ ਇਹਨੂੰ ਕੀ ਕਹਿੰਦੇ, ਮੈਂ ਤਾਂ ਇਹ ਝੋਲਾ ਜਿਹਾ ਹੀ ਕਹੂੰਗੀ ਐ ਪਾ ਕੇ।
190 ਰੁਪਏ।
ਕੋਈ ਗੱਲ ਨਹੀਂ ਜੀ ਲਾਲਾ ਜੀ। ਸੋ 190 ਰੁਪਈਆਂ ਦਾ ਜੀ।
ਉਹ ਪੈਕ ਕਰਕੇ ਰੱਖ।
ਅੱਛਾ, ਇਹ ਬੰਨ੍ਹਣਾ ਪਊਗਾ? ਤੇ ਜੇਬ ਲੱਗੀ ਜੀ?
ਆ ਜੇਬ ਲੱਗੀ ਹੋਈ ਹੈ ਜੀ, ਇਹ ਵਿੱਚ ਕੋਈ ਮੋਬਾਈਲ ਪਾਉਣਾ ਉਹ ਪਾ ਸਕਦੇ ਆ।
ਅੱਛਾ, ਮੋਬਾਈਲ ਪਾ ਕੇ ਕੰਮ ਕਰਨਾ ਜੀ। ਠੀਕ ਹੈ ਲਾਲਾ ਜੀ, thank you.
ਜੇ ਕੋਈ ਪੈਸੇ ਪਾਉਣੇ ਆ, ਪੈਸੇ ਪਾ ਲਓ।
ਪੈਸੇ ਆ ਭਿਉਣ ਵਾਸਤੇ ਹੀ ਪੈਸੇ ਪੂਸੇ ਪਾ ਲਓ, ਕਿਉਂਕਿ ਪੈਸੇ ਤਾਂ ਭਿੱਜਣਗੇ ਵੀ ਇੱਥੇ ਕੁਝ ਲਾਇਆ ਹੀ ਨਹੀਂ ਇਹਦੇ। ਲੱਗੇ ਹੀ ਨਹੀਂ।
ਆ ਲੱਗਿਆ ਪਿਆ ਬਾਹਰਲੇ ਪਾਸੇ।
ਭਰਾ ਮੇਰਿਆ, ਹਾਂ ਸੱਚ ਹਨਾ, ਉਹ ਇੱਧਰ ਦੀ ਭਿੱਜਣਗੇ ਨਾ ਤਾਂ ਫਿਰ ਪਾਣੀ ਤਾਂ ਇੱਥੇ ਹੀ ਪਊਗਾ ਨਾ। ਸਮਝਿਆ ਕਰੋ ਤੁਸੀਂ ਗੱਲਬਾਤ ਨੂੰ, ਮੇਰਾ ਦਿਮਾਗ ਬਹੁਤ ਆ, ਮੈਂ ਸਿੱਧਰੀ ਜਿਹੀ ਹੀ ਲੱਗਦੀ ਆ।
ਨਾ ਨਾ ਜੀ।
ਹਾਂ, ਆਏ ਨਾ ਦਿਮਾਗ ਮੇਰਾ ਬਾਹਲਾ ਬਹੁਤ ਕੱਬੇ ਸੁਭਾਅ ਦੀ ਆ ਮੈਂ ਫਰੈਂਡ, ਠੀਕ ਹੈ, ਬਣੇ ਰਹੋ ਬਲੌਗ ਦੇ ਨਾਲ ਬਸ। ਹਾਂਜੀ, ਆ ਲੈ ਲਿਆ ਆਪਾਂ ਜੱਗ ਹਨਾ, ਬਨਾਨਾ ਸ਼ੇਕ ਬਣਾਉਣ ਵਾਸਤੇ। ਉਹ ਇੱਕ ਆਪਾਂ ਲਿੱਤਾ ਗਾ ਆਮਲੇਟ ਵਗੈਰਾ ਬਣਾਉਣ ਨੂੰ ਆਹ ਲੈ ਲਿਆ ਜੀ ਆਪਾਂ।
200 ਰੁਪਏ ਦਾ।
ਸੋ ਇੱਥੇ ਮੁੰਡਾ ਆਪਣੀ ਜਾਣ ਪਛਾਣ ਦੇ ਲੱਗਿਆ, ਆਪਣੇ ਘਰਾਂ 'ਚ ਆਪਣਾ ਗਵਾਂਢ ਹੋਈ ਆ, ਉਹਨੇ ਵਿਚਾਰੇ ਨੇ ਰੇਟ ਰੂਟ ਬਣਵਾ ਕੇ ਦਿੱਤੇ ਆ। ਸੋ ਬਹੁਤ ਧੰਨਵਾਦ ਉਹ ਮੁੰਡੇ ਦਾ।
ਤਾਂਬੇ ਜਾ ਕੇ ਦੋ ਇੱਕ ਤਾਂਬੇ ਜਾ ਕੇ।
ਠੀਕ ਹੈ ਜੀ, ਗੋਲ ਗੱਪੇ ਖਾਣ ਵਾਸਤੇ ਤੁਸੀਂ ਦੇਖ ਸਕਦੇ ਹੋ। ਇਹ ਬਾਈ ਕੋਲ ਭੀੜ ਬਹੁਤ ਹੁੰਦੀ ਹੈ। ਐਸੇ ਗੋਲਗੱਪੇ ਖਾ, इनको पापड़ी बना देना, हमरा गोलगप्पा खाए छे, हमरा वो गोलगप्पा खाए छे, आ एकरा पापड़ी खा। हाँ जी, एकरा भी दे, एकरा भी। एकरा 2 मिनट रुको। मीठा मीठा तीखा दोनों चलेगा।
प्याज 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 प्याज।
थोड़ा मीठा भी डालो भैया। ਸੋ ਖਾ ਲਿਆ ਆਪਾਂ ਗੋਲਗੱਪੇ ਜੀ, ਬਹੁਤ ਸਵਾਦ ਸੀ। ਦਿਖਾ ਦਿਓ।
ਗੱਪੇ ਖਾ ਕੇ ਆ ਗਏ ਘਰੇ, ਤੇ ਘਰੇ ਹੁਣ ਉਹੀ ਰੋਟੀਆਂ ਪਕਾਉਣੀਆਂ। ਹਾਂ ਕੋਦਰ ਕੀ ਲੈਣਾ? ਤੇ ਆ ਜਾਓ ਜੀ ਫਿਰ। ਇੱਧਰ ਦੇਖੋ ਜੀ, ਅੱਜ ਮੈਂ ਆਵਦੀ ਗੱਡੀ ਦਾ ਨਾ, ਆਵਦੀ ਰਾਣੀ ਤੇ 10,000 ਰੁਪਇਆ ਲਾਇਆ ਪੂਰਾ ਟਨਾ ਟਨ, ਸਾਰਾ ਕੁਝ ਕਰਾ ਕੇ ਲਿਆਈ ਆ। ਆਹ ਦੇਖੋ ਲਾਈਟਾਂ ਲੂਟਾਂ ਦੇਖ ਸਕਦੇ ਤੁਸੀਂ, ਲਾਈਟਾਂ ਲੂਟਾਂ ਦੇਖੋ ਕਿੰਨੇ ਚਮਕਾਰੇ ਮਾਰਦੀਆਂ। ਅਗਲਾ ਕਹਿੰਦਾ ਗੱਡੀ ਲੈ ਲਈ, ਗੱਡੀ। ਗੱਡੀਆਂ ਲੈਣੀਆਂ ਸੌਖਾ ਨਹੀਂ, ਗੱਡੀਆਂ ਤੇ ਰੁਪਈਏ ਵੀ ਲੱਗਦੇ ਆ। ਆ ਮੇਰੀ ਰਾਣੀ, ਆਪਾਂ ਰਾਣੀ ਨੂੰ ਸ਼ਿੰਗਾਰ ਕੇ ਰੱਖਣਾ ਪੂਰਾ। जब तक है दम, दम में है दम, हम पैसा लगाएंगे ਗੱਡੀ ਤੇ। ਆ ਜਾਓ ਜੀ। ਆਪਾਂ ਪਹੁੰਚ ਗਏ ਘਰੇ। ਘਰੇ ਆ ਕੇ ਮੈਂ ਆਪਣਾ ਨਾ ਆਹ ਪਾ ਕੇ ਦੇਖਿਆ ਝੋਲਾ ਜਿਹਾ, ਵਧੀਆ ਲੱਗਿਆ, ਠੀਕ ਆ। ਹੁਣ ਮੈਂ ਮਾਂਜੂਗੀ ਇਹਦੇ ਨਾਲ ਭਾਂਡੇ, ਬਾਅਦ ਚ ਮਾਂਜੂਗੀ ਭਾਂਡੇ। ਸੋ ਮੇਰੀ ਰਸੋਈ ਦਾ ਸ਼ਿੰਗਾਰ, ਇਹ ਤੇ ਬਣਾਇਆ ਕਰਾਂਗੇ ਆਪਾਂ ਚੁੱਲ੍ਹਾ ਫਰੈਂਡ, ਚੁੱਲ੍ਹਾ, ਚੁੱਲ੍ਹਾ। ਤੇ ਸੋ ਅਸੀਂ ਲੈ ਕੇ ਆਏ ਹੁਣ ਆਂਡੇ, ਤੇ ਅਸੀਂ ਉਹ ਵੀ ਬਣਾ ਕੇ ਆਪਦਾ ਵੇਖਾਂਗੇ। ਪਹਿਲਾਂ ਜਿਹਾ ਤੇ ਥੋੜਾ ਜਿਹਾ ਆਹ ਵੇਖੋ, ਤੇ ਸੋ ਮੈਂ ਕਹਿ ਲੈ ਕੇ ਆਈ ਆ। ਤੇ ਸੋ ਅੱਜ ਮੈਂ ਪਹਿਲਾਂ ਮੈਂ ਬਾਜ਼ਾਰ ਗਈ ਸੀ, ਮੈਂ ਇਹ ਲੈ ਕੇ ਆਈ ਸੀਗੀ। ਜਿਵੇਂ ਕੋਈ ਵੀ ਭੈਣ ਭਰਾ ਹੁੰਦਾ ਹਨਾ, ਇਹ ਚ ਕਾਜੂ ਕੁਜੂ ਪਾ ਕੇ ਤੇ ਰੱਖਿਆ ਕਰਾਂਗੇ ਉਹਨਾਂ ਦੇ। ਤੋ ਸੋ ਠੀਕ ਆ ਫਰੈਂਡ, ਤੇ ਸੋ ਤੁਹਾਨੂੰ ਅੱਜ ਦੀ ਸਾਡੀ ਸ਼ਾਪਿੰਗ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।